Hello, hi everyone, welcome to our new vlog. So ਪਿੱਛੇ ਦਾ ਬੈਕਗ੍ਰਾਉਂਡ ਦੇਖ ਕੇ ਤੁਹਾਨੂੰ ਸਮਝ ਆ ਰਿਹਾ ਅਸੀਂ ਖੇਤ ਆ ਗਏ। ਟਿਊਸ਼ਨ ਲਾਉਣ ਤੋਂ ਬਾਅਦ ਅਸੀਂ ਖੇਤ ਆਏ ਹਾਂ। ਅੱਜ ਖੇਤ ਕਿਉਂ ਆਇਆ? ਕਿਉਂਕਿ ਅੱਜ ਟਿਊਸ਼ਨ ਥੋੜਾ ਜਲਦੀ ਲੱਗ ਗਿਆ। ਅੱਜ ਛੁੱਟੀ ਸੀਗੀ ਬੱਚਿਆਂ ਨੂੰ, that's why tuition ਥੋੜਾ ਜਲਦੀ ਲੱਗ ਗਿਆ। ਐਂਡ ਜਿਹੜਾ ਟਾਈਮ ਰਹਿੰਦਾ ਸੀਗਾ, ਘਰ ਦੇ ਕੰਮ, ਆਪਣੇ ਪਰਸਨਲ ਕੰਮ, ਜੋ ਵੀ ਅਸੀਂ ਆਪਣਾ ਬਿਜ਼ੀ ਹੁੰਦੇ ਆ ਜਿੱਥੇ, ਉਹ ਸ਼ਡਿਊਲ ਸਾਰਾ ਖਤਮ ਕਰਕੇ ਅਸੀਂ ਆ ਗਏ ਸੀ। That's why ਥੋੜਾ ਸਕੂਨ ਚਾਹੀਦਾ ਸੀਗਾ। ਸੋ ਫਿਰ ਅਸੀਂ ਖੇਤ ਆ ਗਏ। ਹੁਣ ਖੇਤ ਆਏ ਹਾਂ ਤਾਂ ਕੰਟੀਨਿਊਟੀ ਲਈ ਆਬਵੀਅਸਲੀ ਵਲੌਗ ਤਾਂ ਬਣਾਵਾਂਗੇ। ਜ਼ਿਆਦਾਤਰ ਵਲੌਗ ਉਹ ਸਾਡੇ ਅੱਛੇ ਬਣਦੇ ਹੁੰਦੇ ਆ ਜਿਹ 'ਚ ਅਸੀਂ ਵੀ ਇੰਜੋਏ ਕਰ ਰਹੇ ਹੋਈਏ। ਸੋ ਉਦੋਂ ਕੈਮਰਾ ਔਨ ਕਰ ਲੈਣੇ ਹੁੰਦੇ ਆ। ਸੋ ਹੁਣ ਜੋ ਵੀ ਕਰਾਂਗੇ, ਤੁਹਾਨੂੰ ਨਾਲ ਨਾਲ ਹੀ ਇੰਜੋਏ ਕਰਦੇ ਜਾਈਓ। ਉਹਨੂੰ 2 ਘੰਟੇ ਪੜ੍ਹ ਕੇ ਥੱਕ ਗਈ, ਮਤਲਬ ਜਿਵੇਂ ਹਲ ਵਾਹਿਆ ਹੁੰਦਾ, ਉਹ ਸਿਸਟਮ ਹੋ ਗਿਆ। ਸੋ ਹੁਣ ਅਸੀਂ ਸੋਚਿਆ ਭੁੱਖ ਲੱਗੀ ਆ, ਕੁਝ ਖਾਣਾ ਪੀਣਾ ਆ। ਖੇਤ ਦੇ ਵਿੱਚ ਕੀ ਖਾ ਸਕਦੇ ਹੋ? ਮੈਗੀ ਮੂਗੀ ਦਾ ਅੱਜ ਸਾਡਾ ਕੋਈ ਮੂਡ ਨਹੀਂ ਹੈਗਾ, ਕੁਝ ਸਪੈਸ਼ਲ ਬਣਾਉਣ ਦਾ ਵੀ ਮੂਡ ਨਹੀਂ ਹੈਗਾ।
ਨਾਲੇ ਲੈ ਕੇ ਵੀ ਕਿੱਥੋਂ ਆਵਾਂਗੇ ਮੈਗੀ ਵਗੈਰਾ?
ਹਾਂ, ਸਪੈਸ਼ਲੀ ਜਾਣਾ ਪੈਣਾ ਪਹਿਲਾਂ ਕਿਤੋਂ ਘਰੋਂ ਜਾਂ ਫਿਰ ਸ਼ਹਿਰ ਚੋਂ ਲੈਣ, ਉਹ ਨਹੀਂ ਇੰਨਾ ਕਰ ਸਕਦੇ ਜਾ ਕੇ।
ਜਦੋਂ ਮੈਂ ਐਂ ਸੋਚਿਆ ਆ।
ਸੋ ਹੁਣ ਕੀ ਕਰੀਏ?
ਹਾਂ, ਪਰ ਧਨੀਆ ਹੈਗਾ ਇੱਥੇ, ਧਨੀਆ ਹੈਗਾ, ਪਿਆਜ਼, ਆਪਾਂ ਚਟਨੀ ਬਣਾ।
ਹਾਂ, ਫਿਰ ਇਦਾਂ ਕਰ ਦਿੰਦੇ ਹਾਂ।
ਪਰ ਇੱਕ ਪ੍ਰੋਬਲਮ ਫੇਰ ਆ, ਰੋਟੀ ਤਾਂ ਕਣਕ ਦੀ ਹੁੰਦੀ ਆ ਉਹਦੇ ਨਾਲ।
ਚਲੋ ਕੋਈ ਕੁਛ ਤਾਂ ਹੀਲਾ ਕਰਾਂਗੇ। ਚਲੋ ਕੋਈ ਨਾ, ਦੇਖਦੇ ਹਾਂ। ਵੈਸੇ ਗਲੂਟਨ ਤੋਂ ਥੋੜਾ ਜਿਹਾ ਡਾਕਟਰ ਨੇ ਗਲੂਟਨ ਕੁਝ ਦਿਨ ਲਈ ਬੰਦ ਕੀਤਾ ਹੋਇਆ ਮੇਰਾ, ਬਟ ਥੋੜੀ ਚੀਟਿੰਗ ਕਰ ਲਾਂਗੇ ਡਾਕਟਰ ਨਾਲ।
ਇੰਨਾ ਕੁ
ਮੈਂ ਅੱਧੀ ਰੋਟੀ ਖਾ ਲੂੰਗੀ, ਬਾਹਲੀ ਨਹੀਂ ਖਾਵਾਂਗੇ, ਕਿਉਂਕਿ ਮੈਨੂੰ ਭੁੱਖ ਵੀ ਹੈ ਨਹੀਂ ਵੈਸੇ ਹੀ। ਬਸ ਐ ਹੁਣ ਵੀ 2 ਘੰਟੇ ਲਾ ਲਏ, ਹੁਣ ਕੰਟੀਨਿਊਟੀ ਕਰ ਲਈਏ ਥੋੜੀ ਜੀ। ਚਲੋ।
ਖਾ ਲਈ। ਹੁਣ ਤੁਸੀਂ ਕੀ ਕਰਨ ਆ ਗਏ?
ਤੁਸੀਂ ਚੱਲੇ, ਹੁਣ ਤੂੰ ਚੱਲੀ ਕਿੱਧਰ ਆ? ਕੀ ਕਰਨ ਚੱਲੀ ਆ ਤੂੰ?
ਆਪਾਂ ਤਾਂ ਜਾਨੂੰ ਧਨੀਆ ਲੈਣ ਚੱਲੇ, ਫਰੈਸ਼ ਫਰੈਸ਼ ਤੋੜਾਂਗੇ ਨਾ ਉਹਦੀ ਗੱਲ ਕੁਛ ਹੋਰ ਹੋਊ।
ਆਪਾਂ ਗਊ ਮੱਝ ਆ, ਇੰਨਾ ਧਨੀਆ ਐਡੀ ਟੋਕਰੀ ਚੱਕੀ ਆ ਨਾਲ ਹੈ।
ਯਾਰ ਕੋਈ ਛੋਟਾ ਹੈ ਨਹੀਂ ਸੀਗਾ, ਜਿਹੜੀ ਹੈਗੀ ਤੇ ਉਹ ਆਂਡਿਆਂ ਧਰੀ ਹੋਈ।
ਆਂਡਿਆਂ ਤੇ ਟੋਕਰੀ?
ਹਾਂ, ਢਕੇ ਹੋਏ ਸੀ ਉਹ, ਮੁਰਗੀ ਨੇ ਆਂਡੇ ਦਿੱਤੇ ਸੀ ਦੇਸੀ।
ਓ।
ਉਹ ਬੱਚਿਆਂ ਤੇ ਬਿਠਾਉਣੀ ਆ, ਬੱਚੇ ਬਿਠਾਏ ਹੋਏ। ਮਤਲਬ ਮੁਰਗੀ ਕੀ ਆਂਡੇ ਤੇ ਬਿਠਾਉਣੀ ਆ, ਬੱਚਿਆਂ ਤੇ ਬਿਠਾਉਣੀ ਆ।
ਬੱਚੇ ਦੇ ਬਹਿ ਕੇ ਬੱਚੇ ਮਾਰਨੇ ਨੇ ਉਹਨੇ, ਪੁੱਠੇ ਕੰਮ।
ਨਹੀਂ ਹੁੰਦੀ ਆ।
ਹੋਇਆ ਪਿਆ।
ਇਹ ਮੈਨੂੰ ਐਂ ਲੱਗਦਾ ਜਿਵੇਂ ਹਾਈਬ੍ਰਿਡ ਹੁੰਦਾ ਹੈ ਹਨਾ।
ਹੂੰ।
ਨਹੀਂ, ਮੈਂ ਨਹੀਂ ਕਰਦੀ ਯਾਰ।
ਧਨੀਆ ਆਹੋ, ਫਰੈਸ਼।
ਚਟਨੀ ਕਰਨ ਕਰਦੇ ਹੀ ਹੋਵੋਗੇ ਚਟਨੀ ਤਾਂ।
ਹਾਂ, ਰੋਜ਼ ਹੀ ਕਰਦੇ ਆ ਆਲਮੋਸਟ। ਪਾਪਾ ਨੂੰ ਪਸੰਦ ਆ ਨਾ ਧਨੀਆ ਦੀ ਚਟਨੀ।
ਵਧੀਆ ਲੱਗਦੀ ਆ ਉਹ ਤਾਂ।
ਹੂੰ। ਸਾਰਾ ਕੁਝ ਮੈਚ ਹੋ ਜਾਂਦਾ, ਤੂੰ ਮੇਰੇ ਤੋਂ ਥੋੜੀ ਪਰਾਂ ਪਰਾਂ ਰਿਹਾ ਕਰ।
ਜਾਨੂ ਆ ਦੇਖ, ਜਿਵੇਂ ਆਪਾਂ ਹੁਣ ਐ ਸੋਹਣੀ ਬਣ ਕੇ ਬੈਠ, ਫਿਰ ਤੂੰ ਇੱਥੋਂ ਸਕਰੀਨ ਚੋਂ ਖਾ ਲਈ।
ਹੂੰ।
ਇੱਕ ਲਸਣੀ ਬਸ ਬਹੁਤ ਬਹੁਤ ਹੋਊਗਾ ਨਾ ਪੀਸ ਤਾਂ।
ਬਹੁਤ ਨਹੀਂ, ਮੂੰਹ ਠਾਲ ਦੇਣਾ ਉਹਨੇ ਵੈਸੇ ਵੀ।
ਬਸ ਆ ਜਾ।
ਪਹਿਲਾਂ ਮੂੰਹ ਸੁੱਤਾ ਪਿਆ ਜਿਹੜਾ ਠਾਲ।
ਉਹ ਤੋਂ ਪਿਆਜ਼ ਪੱਟ ਲੈਣੇ, ਆ ਜਾ ਆ ਜਾ।
ਕਿੱਥੋਂ ਪੱਟਣਾ?
ਆ ਦੇ।
ਆਪਾਂ ਗਲਤ ਦਿਨ ਆਏ ਆ ਹਨਾ ਖੇਤ, ਵੱਟਾਂ ਗਿੱਲੀਆਂ ਪਈਆਂ ਨੇ ਕਿਤੇ ਵੀ।
ਇਹ ਰਾਤ ਬਾਰਿਸ਼ ਹੋਈ ਆ ਤਾਂ ਕਰਕੇ।
ਇਹ ਤੈਨੂੰ ਪਤਾ ਕਿੱਦਾਂ ਲੱਗਦਾ ਲਸਣ ਕਿਹੜਾ, ਪਿਆਜ਼ ਕਿਹੜਾ?
ਹੈ? ਉਹਦੀ ਜਾਨੂੰ ਭੂਕ ਦਾ ਫਰਕ ਆ ਦੇਖ।
ਲਸਣ ਔਰ ਪਿਆਜ਼। ਇਹ ਕੀ ਫਰਕ ਹੈ? ਉਹ ਮੋਟੀ ਹੈ ਨਾ?
ਹਾਂ, ਇਹ ਉਹ ਵੀ ਹਾਰਡ ਹੁੰਦੀ ਆ, ਥੋੜੀ ਜਿਹੀ ਸੌਫਟ। ਬਸ ਉਹ ਹੁਣ ਖੇਤੀ ਵਾਲਿਆਂ ਦੀਆਂ ਕੁੜੀਆਂ ਪਤਾ ਤਾਂ ਲੱਗਣਾ ਹੀ ਸੀ, ਉਹੀ ਪੁੱਠੀਆਂ ਕਰਦੀਆਂ। ਇਹ ਸਾਡਾ ਚਟਨੀ ਦਾ ਸਮਾਨ।
ਵਾਹ,
ਇਹਨੂੰ ਮਹਿੰਗੇ ਤਾਂ ਹੈਗੇ ਆ ਬੂਟੇ, ਪਰ ਯਾਰ ਇਹਨਾਂ ਨੂੰ ਲੱਗੇ ਨਹੀਂ ਗੇ।
ਇੰਨੇ ਛੋਟੇ ਨੂੰ ਕਿੱਥੋਂ ਲੱਗਣਗੇ? ਦੇਖੀ ਕਿੰਨੇ ਛੋਟੇ ਛੋਟੇ ਆ ਉਹ।
ਇਹ ਇਹਨੂੰ ਤਾਂ ਜ਼ਿਆਦਾ ਲੱਗੇ ਹੋਏ ਸੀ ਜਦ ਮੈਂ ਪੱਟ ਕੇ ਲਾਇਆ ਸੀ। ਇਹ ਮੇਲਾ ਦਾ ਹੈ ਇਹ ਨਸਰੀਨ ਨੇ ਮੈਨੇ ਲਾਏ ਨੇ।
ਆ ਜਾ, ਹੈ ਨੀ ਗੇ ਮੁੜਿਆ।
ਬੜਾ ਮਾੜਾ ਹੋਇਆ। ਮੈਂ ਨਾ ਕੈਮਰਾ ਔਨ ਕਰਨਾ ਭੁੱਲ ਗਈ। ਮੈਂ ਪਿਆਜ਼ ਤੇ ਲਸਣ ਆ ਦੇਖੋ ਕੱਟ ਦੇ ਕੁੱਟਤਾ, ਮੈਨੂੰ ਲੱਗਿਆ ਵੀਡੀਓ ਬਣਦੀ ਹੈ।
ਇਹੋ ਜਿਹੇ ਕੰਮ ਹੁੰਦੇ ਆ ਬਸ।
ਆ ਥੋੜ੍ਹੀਆਂ ਜਿਹੀ ਹੋਰ ਪਾ ਦੇ ਜਾਨੂੰ ਭੁੰਕਾ ਇੱਕ ਇੱਕ ਵਾਰੀ ਕੱਟ ਕੇ।
ਪਾਣੀ
ਥੋੜੇ ਬਰੀਕ ਕੱਟ, ਐਡਾ ਕੱਟਾਂਗੇ ਕਿਵੇਂ? ਉੱਤੋਂ ਸੱਚ ਉਹ ਕਿਵੇਂ ਕਰਾਂਗੇ?
ਕੱਖ ਨੇ ਵਿੱਚ ਨਾਲੇ। ਆ ਦੇ
ਅੱਖਾਂ ਵਾਲੀ ਚਟਨੀ ਖਿਲਾਏਂਗੀ ਤੂੰ ਅੱਜ। ਆ ਵੀ ਸਾਰੀਆਂ ਸਾਰੀਆਂ ਕੱਢ ਦੇ, ਅੱਖ ਕੱਢੇਂਗੀ ਮੇਰੀ।
ਇਹ ਕੱਖ ਕਿੱਥੋਂ ਸੀ ਵਿੱਚ?
ਇਹ ਤਾਂ ਸਹੀ ਕਰਨ ਵਾਲਾ ਸੀ, ਇਹ ਤਾਂ ਸਿਰਫ ਕੱਲਾ ਧੋਤਾ ਹੀ ਹੋਇਆ ਸੀ।
ਸਹੀ ਕਰਨ ਵਾਲੇ ਨੂੰ ਮੈਨੂੰ ਸੁਪਨੇ ਥੋੜੀ ਆਉਂਦੇ ਸੀ।
ਆਹ ਦੇਖਣ ਵਾਲੇ ਆ ਕਿਵੇਂ ਕੁੱਟਾਂਗੇ ਆਪਾਂ ਇਹਨੂੰ।
ਫਿਰ ਤਾਂ ਇਕੱਲੇ ਪੱਤੇ ਪਾਵਾਂ ਹਨਾ?
ਹਾਂ, ਪੱਤੇ ਪਾ ਮੂਹਰੋਂ ਮੂਹਰੋਂ। ਇੰਨਾ ਕੁ ਕੁੱਟਦੀਆਂ ਨੇ। ਹਾਏ ਮੈਂ ਮਰ ਜਾ, ਕੀ ਕਰਤਾ ਤਾਈਆਂ ਆਈ ਜਾਂਦਾ।
ਮੈਨੂੰ ਤਾਂ ਐਂ ਲੱਗ ਰਿਹਾ ਜਿਵੇਂ ਜਾਣ ਕੇ ਅੱਗ ਲਾਈ ਹੁੰਦੀ ਆ।
ਨਹੀਂ, ਜਾਂਦੇ ਜਾਂਦੇ ਹੋਏ ਪਤਾ ਕਰਕੇ ਜਾਵਾਂਗੇ।
ਨਹੀਂ ਫਿਰ ਉਹਨੂੰ ਬਿਲਡਿੰਗ ਨੂੰ ਵੀ ਚੜ੍ਹਦੀ। ਨਹੀਂ ਤਾਂ ਫਿਰ ਬਿਲਡਿੰਗ ਨੂੰ ਵੀ ਚੜ੍ਹਦੀ ਜਾਨੂੰ, ਇਹ ਤਾਂ ਸੋਚ, ਬਿਲਡਿੰਗ ਤਾਂ ਸਾਫ਼ ਸੁਥਰੀ ਖੜੀ ਆ ਉਵੇਂ।
ਬਿਲਡਿੰਗ ਤਾਂ ਹੈ ਨਹੀਂ, ਉਹ ਸੀਗੀ ਐਵੇਂ ਜਿਵੇਂ ਆਪਾਂ ਚਾਦਰਾਂ ਨਹੀਂ ਪਾਉਂਦੇ ਹੁੰਦੇ, ਉਦਾਂ ਪਾਈਆਂ ਹੋਈਆਂ ਸੀ।
ਅੱਛਾ,
ਕੱਟ ਦੇ ਆ ਸਾਰੀਆਂ ਜੜਾਂ ਜਿਹੀਆਂ, ਇਹ ਕੁੱਟੀਆਂ ਨਹੀਂ ਜਾਣੀਆਂ ਜਾਨੂੰ, ਫਿਰ ਖੜੀਆਂ ਜਿਹੀਆਂ ਬੁਰੀਆਂ ਲੱਗਣਗੀਆਂ।
ਵਿਆਹ ਬਹੁਤ ਨੇ ਅੱਜ, ਅੱਜ ਸੰਡੇ ਆ ਨਾ।
ਸੰਡੇ ਹਨਾ ਉਹ।
ਇਹ ਵੀ ਹੋ ਸਕਦਾ ਸੀ ਵੀ ਵਲੌਗ ਛੱਡ ਕੇ ਉਹੀ ਕਿਸੇ ਦੇ ਵਿਆਹ 'ਚ ਵੜ ਜਾਂਦੇ, ਪਰ ਮੈਂ ਗਲਤੀ ਕਰਤੀ ਨਾ, ਮੈਂ ਸੂਟ ਨਹੀਂ ਪਾ ਕੇ ਆਈ, ਨਹੀਂ ਤਾਂ ਜਾਨੂੰ ਤੇ ਮੈਂ ਚਲੇ ਹੀ ਜਾਂਦੇ ਕਿਤੇ ਤਾਂ ਜਾ ਹੀ ਕੋਈ ਨਾ, ਕੁਛ ਨਹੀਂ ਹੁੰਦਾ, ਕਹਿ ਦਿੰਦੇ ਵੀ ਇਹ ਬੀਬੀ ਆ ਸਮਝਦਾਰੀ ਦਾ।
ਇਹ ਹਾਂ, ਮੈਂ ਕਿੰਨੀ ਸੋਹਣੀ ਲੱਗਦੀ ਆ ਨਾ ਬੀਬੀ ਵਾਲਾ ਸੂਟ ਪਾ ਕੇ ਜਾਂਦੀ। ਪੱਤੇ ਜਾਨੂੰ ਪੱਤੇ ਹੀ ਤੋੜ ਕੇ ਪਾ ਦੇ ਇਕੱਲੇ, ਕੱਟ ਨਾ।
ਇਹ ਧਨੀਆ ਮੰਗਦੇ ਨੇ।
ਦੇਖ ਇਹ ਖਾ ਲਾਂਦੇ ਹੁੰਦੇ ਨੇ ਗਰੀਨਰੀ ਵੀ ਬਹੁਤ ਆ। ਨੇੜੇ ਨੇੜੇ ਸਾਰੀ ਕਣਕ ਇਹਨਾਂ ਨੇ ਖਾਧੀ ਆ।
ਹੂੰ ਹੂੰ।
ਹੂੰ।
ਬਸ ਚਟਨੀ ਕੁੱਟੀ ਗਈ, ਹੁਣ ਅਸੀਂ ਬਣਾਉਣੀ ਆ ਰੋਟੀ।
ਜਾਰੀ ਜਾਨੂ। ਆਹ ਦੇਖੀ, ਮੂੜਾ ਸੀਗਾ ਸਿਆਪਾ, ਰੋਟੀ ਫੂਕਤੀ।
ਲੋਕ ਇੱਟ ਤੋਂ ਰੁੜਦੇ ਦੇਖੇ ਨੇ, ਇਹ ਮੂੜਿਆਂ ਤੋਂ ਡਿੱਗਦੀ ਆ।
ਮੈਂ ਜਦ ਵੀ ਇਹਦੇ ਬੈਠੂੰਗੀ ਐਂ ਰੁੜਦੀ ਰੁੜਦੀ ਹੁੰਦੀ ਹੈ।
ਆਹ ਕਾਹਦੇ ਵਾਸਤੇ ਆਇਆ ਪਾਣੀ?
ਚਾਹ ਬਣਾਵਾਂਗੇ ਨਾਲ ਹੀ।
ਪਾਣੀ ਕੁਝ ਵੱਧ ਨਹੀਂ ਪਾ ਲਿਆ?
ਵੱਧ ਘਟਾ ਦੇ।
ਅੱਧਾ ਗਲਾਸ ਵੀ ਨਹੀਂ ਹੈਗਾ ਜਿਹੜਾ ਪਾ ਕੇ ਲੈ ਕੇ, ਪਾਣੀ ਪਾ ਕੇ ਲਿਆ ਕੇ ਦਊਂ, ਬਾਅਦ ਚ ਪਾਉਣਾ।
ਬਸ ਬਹੁਤ ਆ।
ਮੈਨੂੰ ਘੱਟ ਲੱਗਦਾ।
ਕੋਈ ਦੁੱਧ ਵੀ ਤਾਂ ਪਾਉਣਾ।
ਕੋਈ ਬਾਕੀ ਤੈਨੂੰ ਪਤਾ ਹੋਊਗਾ।
ਆ ਜਾ ਭੱਜਾ, ਰੋਟੀ ਠੰਡੀ ਹੋ ਜੂਗੀ।
ਚਟਨੀ ਕੁੱਟ ਲਈ ਸੀਗੀ, ਲੂਣ ਮਿਰਚ ਆਪਦੇ ਹਿਸਾਬ ਨਾਲ ਹੀ ਪਾਇਆ ਮੈਂ, ਮੈਨੂੰ ਸਹੀ ਲੱਗਿਆ, ਠੀਕ ਸੀ। ਰੋਟੀ ਬਣ ਗਈ। ਸੋ ਹੁਣ ਅਸੀਂ ਰੋਟੀ ਖਾ ਕੇ ਫਿਰ ਪੜ੍ਹਨ ਬੈਠਣਾ ਥੋੜਾ ਟਾਈਮ, ਫਿਰ ਘੰਟਾ ਕੁ ਪੜਾਂਗੇ, ਕਿਉਂਕਿ ਘਰੇ ਜਾ ਕੇ ਆਪਦਾ ਵੀ ਕੰਮ ਹੁੰਦਾ, ਬਿਜ਼ੀ ਜ਼ਿਆਦਾ ਹੁੰਦੇ ਆ ਥੋੜਾ, ਇੱਧਰ ਉੱਧਰ ਦੇ ਕੰਮ ਜਿਹੜੇ ਛਿੜੇ ਹੋਏ ਆ।
ਕੂੜਾ ਨੀਚੇ।
ਮੈਨੂੰ ਬਚਾ ਕੇ ਜਾਨੂੰ ਇੱਕ ਰੋਟੀ ਖਾਣੀ। ਦੇਖ, ਆਹੀ ਹਿਸਾਬ ਆ, ਬਸ ਤੁੱਕਿਆਂ ਨਾਲ ਹੀ ਚੱਲਦਾ ਕੰਮ। ਹੁਣ ਆਈ ਸਿਰ ਨੂੰ ਲੱਗ ਜੂ, ਫਿਰ ਕਹਿ ਦਿੰਦੀ ਆ ਮੇਰੇ ਪਤਾ ਨਹੀਂ ਧੌਲੇ ਕਿਉਂ ਆਉਣ ਲੱਗ ਗਏ। ਪੱਕਾ ਟਿਕਾਣਾ ਹੈ ਨਹੀਂਗਾ ਸਾਡਾ ਵੀ। ਤੂੰ
ਹੁਣ ਤੂੰ ਐ ਨਾ ਕਹੀ ਵੀ ਚਾਹ ਤਾਂ ਪੱਕੀ ਨਹੀਂ, ਮੈਂ ਦੁੱਧ ਪਹਿਲਾਂ ਹੀ ਪਾਤਾ, ਮੈਂ ਤਾਂ ਹੀ ਬਣਾਉਣੀ ਨਹੀਂ।
ਦੇਖ, ਆਪ ਹੀ ਸਮਝ ਗਏ ਨਾ, ਮੰਨ ਗਏ ਤੁਸੀਂ ਹੁਣ। ਆਪ ਹੀ ਪਤਾ ਹੁੰਦਾ। ਉਦਣ ਉਹ ਖਾਂਡਵੋ ਵੀ ਠੰਡੇ ਦੇ ਵਿੱਚ ਐਂ ਪਾਇਆ ਸੀਗਾ, ਫਿਰ ਉਹ ਕੁਛ ਨਹੀਂ ਉਹਦਾ ਬਣਿਆ।
ਮੈਂ ਕਦੇ ਕਦੇ ਐ ਸੋਚਦੀ ਹੁੰਦੀ ਆ।
ਚਟਨੀ ਅੱਛੀ ਬਣੀ ਆ, ਮਤਲਬ ਬਹੁਤ ਸਾਰਾ ਸਹੀ ਸਹੀ ਨਮਕ ਮਿਰਚ ਆਇਆ ਨਾ।
ਨਾਲੇ ਇੱਕ ਵਾਰੀ ਸਾਰਾ ਕੁਝ ਇੱਕ ਇੱਕ ਵਾਰੀ ਪਾਇਆ। ਇਹਦੇ ਨਾਲ ਵੱਢ ਕੇ ਦੇਖਦੇ ਆ ਪਹਿਲੀ ਵਾਰੀ, ਇਹਦੇ ਨਾਲ ਵੱਢਦੇ ਆ, ਇਹਦੇ ਨਾਲ ਵੱਢ।
ਜਾਨੂ ਪੀਣੀ ਤੂੰ ਮੇਰੀ ਲੱਤ ਨਾ ਵੱਢਦੀ ਦੇਖ ਕੇ।
ਮੂਲੀਆਂ ਨੇ ਆ ਵੀ।
ਪੁੱਠੇ ਕੰਮ ਕਰੂਗੀ ਹੁਣ। ਉਹ ਤੇ ਇੱਕਦਮ ਜ਼ੋਰ ਜੇ ਨਾ ਮਾਰਦੇ ਹੁੰਦੇ ਆ ਨਾ। ਹੋ ਰਿਹਾ ਕੱਟ, ਵਾਹ। ਪਰ ਮੈਨੂੰ ਜਿਹੜੇ ਹਿਸਾਬ ਨਾਲ ਜਾਨੂੰ ਮਾਰ ਰਹੀ ਆ, ਮੈਨੂੰ ਲੱਗ ਨਹੀਂ ਰਿਹਾ ਵੀ ਐਵੇਂ ਕੱਟ ਹੁੰਦਾ।
ਬਸ ਐ ਆਈ ਪੈਰ ਛੇਤੀ ਕਟਾਵਾਂਗੇ
ਇਹ ਤਾਂ ਐਂ ਲੱਗ ਰਿਹਾ ਜਿਵੇਂ ਕਿਸੇ ਦੇ ਡੰਗ ਡੂੰਗ ਫੇਰ ਰਹੀ ਹੁੰਦੀ ਆ। ਪੈਰ ਵਢਾਏਂਗੀ ਇਹ ਹਿਸਾਬ ਨਾਲ ਤਾਂ, ਦੂਜਾ ਪੈਰ ਉਹਦੇ ਬਿਲਕੁਲ ਅਲਾਈਨਡ ਹੈ ਸਾਹਮਣੇ।
ਆਪਾਂ ਨੇ ਇੰਨਾ।
ਮੈਂ ਕਰਕੇ ਵੇਖਾਂ? ਆ ਜਾ ਫਿਰ, ਕੈਮਰਾ ਫੜ ਲਾ।
ਛਾ ਜਾ, ਅੱਜ ਦੇਖੀ ਜਾਊ। ਧਿਆਨ ਨਾਲ ਬਸ ਪਿੱਛੇ ਨੂੰ ਹੋ ਕੇ ਕਰੀ। ਡਰ ਲੱਗੇ ਹਮੇ।
ਕੋਈ ਨਾ, ਤੈਨੂੰ ਡਰਨ ਦੀ ਕੋਈ ਲੋੜ
ਨਾ ਵੀਰੇ, ਮੈਨੂੰ ਬਹੁਤ ਲੋੜ ਹੈ ਡਰਨ ਦੀ। ਦੱਬ ਕੇ। ਵੈਰੀ ਗੁੱਡ। ਆ ਦੇ ਹਾਏ, ਐਵੇਂ ਕੱਟਿਆ ਜਾਂਦਾ ਇਹ।
ਹੋ ਰਿਹਾ ਸਹੀ, ਮੈਨੂੰ ਤਾਂ ਨਹੀਂ ਪਤਾ।
ਇਕੱਠਾ ਕਰਕੇ ਦੇਖ ਹੁਣ ਇਹਨੂੰ ਜਿਹੜਾ ਤੈਨੇ ਖੜਾਇਆ 10 ਵਿੱਘਿਆਂ 'ਚ।
ਸਹੀ ਗੱਲ ਆ, ਉਲਟਾ ਉਹ ਕਰਤਾ।
ਜਨ ਨੇ ਸਾਰਾ ਖੜਾਤਾ ਲੈ। ਲੱਗਦਾ ਵੀ ਕੱਟਿਆ ਹੋਇਆ।
ਇੱਕ ਮਿੰਟ, ਮੈਂ ਤੁਹਾਨੂੰ ਚੱਕ ਕੇ ਦਿਖਾਉਣੀ ਆ। ਕੀ ਹੋਇਆ? ਕੱਟਿਆ ਤਾਂ ਗਿਆ ਬਟ ਖਿਲਰ ਗਿਆ। ਆ ਦੇਖੋ,
ਕੋਈ ਨਾ, ਬਸ ਬਹੁਤ ਆ।
ਆ ਦੇਖੋ, ਕੱਟਿਆ ਤਾਂ ਕਾਫੀ ਆ, ਇੱਕ ਮੇਮਣੇ ਜੋਗਾ ਤਾਂ ਬਹੁਤ ਹੈ। ਹੇ ਚਲਾ ਛੇਤੀ ਕਰਾਂਗੇ ਆਪਾਂ।
ਬਸ ਬਹੁਤ ਆ।
ਨਹੀਂ ਜਾਨੂ, ਆ ਦੇਖ, ਟੈਕਨੀਕ ਪ੍ਰੈਕਟਿਸ ਨਾਲ ਹੀ ਹੋ, ਦੋ ਤਿੰਨ ਦਿਨ ਆ ਕੇ ਵੱਢਾਂਗੇ ਆਪਾਂ।
ਮੈਨੇ ਦੇਖ, ਮੈਨੇ ਘੱਟ, ਮਤਲਬ ਹੈ ਨਾ, ਮੈਨੇ ਘੱਟ ਉਹ ਕੱਟਿਆ। ਤੇਰਾ ਦੇਖ ਕਿੱਡਾ ਉੱਚਾ। ਇਹ ਤੇਰੇ ਵਾਂਗੂ ਉੱਚਾ ਉੱਚਾ ਆ, ਮੇਰੇ ਵਾਂਗੂ ਨੀਵਾਂ ਨੀਵਾਂ ਹੋਇਆ।
2-3 ਦਿਨ ਕੱਟਣ ਆਵਾਂਗੇ ਆਪਾਂ, ਆਪਾਂ ਨੂੰ ਫਿਰ ਪਤਾ ਲੱਗੂਗਾ, ਹਨਾ?
ਹੂੰ
ਆ ਦੇਖੋ, ਆ ਵੀ ਪਿਆ।
ਹੂੰ
ਇੱਥੇ ਰੱਖੀ ਹੋਈ ਆ, ਉਹਦੇ ਵਿੱਚ ਪੈਰ ਰੱਖੇਂਗੀ ਤੂੰ, ਮੈਨੂੰ ਪੱਕਾ ਪਤਾ। ਕਿੱਥੇ ਰੱਖੀ ਆ?
ਮੈਂ ਤਾਂ ਹੀ ਕਹਿੰਦੀ ਆ ਵੀ ਲੱਭਦਾ ਕਿੱਥੇ ਆ, ਮੈਨੂੰ ਤਾਂ ਦਿਖਦੀ ਨਹੀਂ।
ਚਾਹ ਭੁੱਲ ਗਈ ਮੈਂ ਤਾਂ ਰੱਖ ਕੇ। ਉਹ ਪਈ ਆ, ਉਹਦੇ ਪਈ ਚਮਕਦੀ ਦੂਰੋਂ। ਆ ਦੇਖ।
ਸੁੰਡ ਪੈ ਜਾਣ ਵਿੱਚ। ਮੇਰੀ ਦੇਖੋ ਪਈਆ ਪਲ ਮੋੜ ਤੇ ਪੈ ਗਿਆ।
ਨਹੀਂ, ਐ ਤਾਂ ਕੁਛ ਹਿਸਾਬ ਕਿਤਾਬ ਦੇਖ ਲੈ।